ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel needletasks ਵਿੱਚ। ਇਹ ਵੀਡੀਓ ਸਪੈਸ਼ਲ ਮੈਂ ਤੁਹਾਡਾ ਧੰਨਵਾਦ ਕਰਨ ਵਾਸਤੇ ਬਣਾਈ ਹੈ, ਕਿਉਂਕਿ ਤੁਸੀਂ ਬਹੁਤ ਅੱਛਾ ਰਿਸਪੌਂਸ ਦੇ ਰਹੇ ਹੋ ਮੈਨੂੰ। ਇਸ ਖੁਸ਼ੀ ਦੇ ਵਿੱਚ ਇਹ ਜਿਹੜਾ ਸਕਰੀਨ ਤੇ ਤੁਸੀਂ ਸੂਟ ਦੇਖ ਰਹੇ ਹੋ, ਇਹ ਸੂਟ ਆਪਾਂ Day-31 ਦੇ ਵਿੱਚ ਤਿਆਰ ਕੀਤਾ ਸੀ। ਜਿਵੇਂ ਕਿ ਤੁਸੀਂ ਵੀਡੀਓ ਦੇਖੀ ਹੋਏਗੀ ਇਹਦੀ, ਤੁਸੀਂ ਉਸ ਵੀਡੀਓ ਨੂੰ ਵੀ ਬਹੁਤ ਅੱਛਾ ਰਿਸਪੌਂਸ ਦਿੱਤਾ। ਇਹ ਜਿਹੜਾ ਸੂਟ ਆਪਾਂ ਤਿਆਰ ਕੀਤਾ ਹੈ, ਇਹ ਸੂਟ ਆਪਾਂ 21 ਜੁਲਾਈ 2024 ਨੂੰ lucky draw ਦੇ ਵਿੱਚ ਕੱਢਣ ਲੱਗੇ ਹਾਂ। 21 ਜੁਲਾਈ ਤੱਕ ਜਿੰਨੇ ਵੀ ਸਬਸਕ੍ਰਾਈਬਰ ਹੋਣਗੇ, ਆਪਾਂ ਉਹਨਾਂ ਦੇ ਵਿੱਚੋਂ ਹੀ ਇਹ ਜਿਹੜਾ lucky draw ਹੈ ਉਹ ਕੱਢਾਂਗੇ। ਡਿਸਕ੍ਰਿਪਸ਼ਨ ਦੇ ਵਿੱਚ ਮੈਂ ਇੰਸਟਾਗ੍ਰਾਮ ਵਾਲੀ ਆਈਡੀ ਮੈਂਸ਼ਨ ਕੀਤੀ ਹੈ। ਤੁਸੀਂ YouTube channel ਤੇ ਜਾਣਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸਕਰੀਨਸ਼ਾਟ ਲੈ ਕੇ 20 ਜੁਲਾਈ 2024 ਤੱਕ ਇੰਸਟਾਗ੍ਰਾਮ ਤੇ ਸੈਂਡ ਕਰ ਦੇਣਾ ਮੈਨੂੰ। ਜਿਨ੍ਹਾਂ ਨੇ ਆਲਰੇਡੀ ਸਬਸਕ੍ਰਾਈਬ ਕੀਤਾ ਹੋਇਆ, ਉਹ ਸਿਰਫ ਸਕਰੀਨਸ਼ਾਟ ਲੈ ਕੇ ਸੈਂਡ ਕਰ ਦੇਣ। ਤੇ ਜੇ ਕੋਈ ਇਨਕੁਆਇਰੀ ਹੋਈ ਤਾਂ ਵੀਡੀਓ 'ਚ ਨੀਚੇ ਕਮੈਂਟ ਕਰਕੇ ਜ਼ਰੂਰ ਪੁੱਛ ਲੈਣਾ। ਤਾਂ ਆਪਾਂ ਦੇਖਦੇ ਹਾਂ ਇਹ ਸਕਰੀਨ ਵਾਲਾ ਜਿਹੜਾ ਸੂਟ ਹੈ, ਜਿਹੜਾ ਆਪਾਂ ਆਪਣੇ ਹੱਥੀਂ ਤਿਆਰ ਕੀਤਾ, ਆਪਣੀ YouTube family ਦੇ ਕਿਸ ਮੈਂਬਰ ਦੇ ਹਿੱਸੇ ਆਉਂਦਾ। ਤਦ ਤੱਕ ਤੁਸੀਂ ਐਦਾਂ ਹੀ ਪਿਆਰ ਦਿੰਦੇ ਰਹੋ, ਐਦਾਂ ਹੀ ਰਿਸਪੌਂਸ ਦਿੰਦੇ ਰਹੋ। ਤਾਂ ਆਪਾਂ ਮਿਲਦੇ ਹਾਂ ਫਿਰ 21 ਜੁਲਾਈ 2024 ਨੂੰ, ਦੇਖਦੇ ਹਾਂ ਇਹ ਸੂਟ ਕਿਹਦੇ ਹਿੱਸੇ ਆਉਂਦਾ ਹੈ। Thank you.